ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜੋ ਕਹਿੰਦੇ ਨੇ ਕਿ ਸਾਡੇ ਘਰ ਦੇ ਵਿੱਚ ਬਰਕਤ ਨਹੀਂ ਰਹਿੰਦੀ, ਅਸੀਂ ਜਿੰਨਾ ਮਰਜ਼ੀ ਕਮਾ ਲਈਏ, ਜਿੰਨਾ ਮਰਜ਼ੀ ਕੁਝ ਕਰ ਲਈਏ, ਪਰ ਸਾਡੇ ਘਰ ਦੇ ਵਿੱਚ ਪੈਸਾ ਨਹੀਂ ਟਿਕਦਾ, ਕਿਸੇ ਵੀ ਕੰਮ ਦੇ ਵਿੱਚ ਕੋਈ ਵੀ ਬਰਕਤ ਨਹੀਂ ਪੈਂਦੀ। ਤਾਂ ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਨੂੰ ਉਹ ਪੂਰਾ ਜ਼ਰੂਰ ਸੁਣੋ ਅਤੇ ਅੱਜ ਦੀ ਵੀਡੀਓ ਦੇ ਵਿੱਚ ਉਹਨਾਂ ਨੂੰ ਇੱਕ ਸ਼ਬਦ ਦਾ ਜਾਪ ਦੱਸਣ ਜਾ ਰਹੇ ਹਾਂ। ਜੇਕਰ ਘਰ ਦਾ ਇੱਕ ਮੈਂਬਰ ਵੀ ਜੇ ਇਸ ਸ਼ਬਦ ਦਾ ਜਾਪ ਕਰਦਾ ਹੈ ਤਾਂ ਸਾਡੇ ਘਰ ਦੇ ਵਿੱਚ ਪੈਸਾ, ਖੁਸ਼ੀਆਂ, ਬਰਕਤਾਂ ਸਭ ਕੁਝ ਆਉਣੇ ਸ਼ੁਰੂ ਹੋ ਜਾਣਗੇ। ਇਸ ਸ਼ਬਦ ਦਾ ਜਾਪ ਦਿਨ ਦੇ ਵਿੱਚ ਆਪਾਂ ਕਿਸੇ ਵੇਲੇ ਵੀ ਕਰ ਸਕਦੇ ਹਾਂ, ਸਾਨੂੰ ਸਮੇਂ ਦੀ ਕੋਈ ਵੀ ਪਾਬੰਦੀ ਨਹੀਂ ਹੈ, ਪਰ ਵਧੀਆ ਹੋਵੇਗਾ ਜੇਕਰ ਆਪਾਂ ਰਾਤ ਨੂੰ ਸੌਣ ਤੋਂ ਪਹਿਲਾਂ ਇਸ ਸ਼ਬਦ ਦਾ ਜਾਪ ਕਰੀਏ। ਤਾਂ ਉਹ ਕਿਹੜਾ ਸ਼ਬਦ ਹੈ ਅਤੇ ਕਿਸ ਤਰੀਕੇ ਦੇ ਨਾਲ ਆਪਾਂ ਜਾਪ ਕਰਨਾ ਹੈ, ਇਹ ਸਾਰੀ ਗੱਲ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਹੈ। ਇਸ ਕਰਕੇ ਸੰਗਤ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸੁਣੋ। ਸੰਗਤ ਜੀ, ਸ਼ਬਦ ਦੱਸਣ ਤੋਂ ਪਹਿਲਾਂ, ਉਹ ਜੁਗਤੀ ਦੱਸਣ ਤੋਂ ਪਹਿਲਾਂ ਇੱਕ ਸਾਖੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ। ਗੁਰੂ ਨਾਨਕ ਪਾਤਸ਼ਾਹ ਜੀ ਦੇ ਜਨਮ ਦੇ ਸਾਖੀ ਦੇ ਵਿੱਚ ਜ਼ਿਕਰ ਆਉਂਦਾ ਹੈ, ਇੱਕ ਦਿਨ ਗੁਰੂ ਨਾਨਕ ਪਾਤਸ਼ਾਹ ਜੀ ਮੋਦੀ ਖਾਨੇ ਦੇ ਵਿੱਚ ਸੌਦਾ ਤੋਲ ਰਹੇ ਸੀ ਤੇ ਉੱਥੇ ਇੱਕ ਸਾਧੂ ਜੀ ਆਏ ਖਰੀਦਣ ਦੇ ਲਈ। ਤਾਂ ਪਾਤਸ਼ਾਹ ਜੀ ਨੇ ਉਹਨੂੰ ਆਟਾ ਦੇਣ ਦੇ ਲਈ ਤੱਕੜੀ ਚੁੱਕੀ ਤੇ ਤੱਕੜੀ ਦੇ ਵਿੱਚ ਜਦ ਆਟਾ ਪਾਇਆ ਤਾਂ ਕਹਿੰਦੇ ਪਾਤਸ਼ਾਹ ਜੀ ਨੇ ਆਟਾ ਤੋਲਣਾ ਸ਼ੁਰੂ ਕਰ ਦਿੱਤਾ। ਸਾਧ ਸੰਗਤ ਕਹਿੰਦੇ ਜਦ ਤੱਕ ਬਾਰਾਂ ਧਾਰਨਾ ਸੀ ਉਦੋਂ ਤੱਕ ਤਾਂ ਠੀਕ ਸੀ, ਤਾਂ ਕਹਿੰਦੇ ਬਾਰਾਂ ਤੋਂ ਬਾਅਦ ਜਦ ਤੇਰਾਂ ਆਇਆ ਤਾਂ ਪਾਤਸ਼ਾਹ ਜੀ ਦਾ ਧਿਆਨ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ ਜੁੜ ਗਿਆ। ਪਾਤਸ਼ਾਹ ਜੀ ਦੀ ਸੁਰਤ ਸਿਮਰਨ ਦੇ ਵਿੱਚ ਜੁੜ ਗਈ ਤਾਂ ਪਾਤਸ਼ਾਹ ਤੇਰਾਂ ਤੇਰਾਂ ਕਹਿ ਕੇ ਤੋਲਦੇ ਰਹੇ। ਇਹ ਦੇਖ ਕੇ ਉਹ ਸਾਧੂ ਬਹੁਤ ਹੈਰਾਨ ਹੋਇਆ ਤੇ ਕਹਿੰਦਾ, ਨਾਨਕ ਤੁਸੀਂ ਤਾਂ ਤੇਰਾਂ ਤੇਰਾਂ ਤੇ ਹੀ ਅਟਕ ਗਏ, ਇਸੇ ਤਰ੍ਹਾਂ ਹੀ ਧਾਰਨਾ ਤੋਲਦੇ ਰਹੇ ਤਾਂ ਮੋਦੀ ਖਾਨਾ ਕਦੇ ਨਹੀਂ ਵਸਣਾ, ਇਸ ਦੀ ਬਰਬਾਦੀ ਤੈਅ ਹੈ, ਇਹ ਤਾਂ ਘਾਟੇ ਦਾ ਸੌਦਾ ਹੈ, ਤੁਸੀਂ ਤਾਂ ਤੇਰਾਂ ਤੋਂ ਬਾਅਦ ਦੂਸਰਾ ਸ਼ਬਦ ਬੋਲਦੇ ਹੀ ਨਹੀਂ। ਤਾਂ ਸਾਧ ਸੰਗਤ ਜੀ, ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਸਾਧੂ ਜੀ, ਜਦ ਨਿਰੰਕਾਰ ਦੇ ਬੰਦੇ ਤੇਰਾਂ ਤੇਰਾਂ ਕਰਦੇ ਨੇ ਤਾਂ ਹਮੇਸ਼ਾ ਬਰਕਤਾਂ ਰਹਿੰਦੀਆਂ ਨੇ, ਪਰ ਜਦੋਂ ਇਨਸਾਨ ਮੇਰਾ ਮੇਰਾ ਕਰਦਾ ਹੈ ਤਾਂ ਉੱਥੇ ਉਲਝਣਾਂ ਪੈਦਾ ਹੁੰਦੀਆਂ ਨੇ, ਉੱਥੇ ਘਾਟਾ ਪੈਦਾ ਹੁੰਦਾ ਹੈ। ਪਰ ਤੇਰਾਂ ਤੇਰਾਂ ਕਹਿਣ ਦੇ ਵਿੱਚ ਹਮੇਸ਼ਾ ਬਰਕਤਾਂ ਨੇ, ਹਮੇਸ਼ਾ ਫਾਇਦਾ ਹੈ। ਸਾਧ ਸੰਗਤ, ਜਦੋਂ ਇਹ ਗੱਲ ਸਾਧੂ ਜੀ ਨੇ ਪਾਤਸ਼ਾਹ ਜੀ ਦੇ ਮੁਖ ਤੋਂ ਸੁਣੀ ਤਾਂ ਉਹ ਬੜਾ ਸ਼ਰਮਿੰਦਾ ਹੋਇਆ ਕਿ ਵੇਸ ਤਾਂ ਮੇਰਾ ਸਾਧੂਆਂ ਵਾਲਾ ਹੈ, ਪਰ ਮੇਰੇ ਮਨ ਦੇ ਵਿੱਚ ਲਾਲਚ ਹੈ, ਮੇਰੇ ਮਨ ਵਿੱਚ ਮੇਰੀ ਮੇਰੀ ਹੈ। ਤਾਂ ਸਾਧ ਸੰਗਤ ਜੀ, ਉਹ ਆਟਾ ਲੈ ਕੇ ਚਲਾ ਗਿਆ। ਕੁਝ ਈਰਖਾ ਵਸ ਲੋਕਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਸ਼ਿਕਾਇਤ ਨਵਾਬ ਨੂੰ ਕਰ ਦਿੱਤੀ। ਤਾਂ ਕਹਿੰਦੇ ਜਦ ਨਵਾਬ ਨੇ ਹਿਸਾਬ ਕਿਤਾਬ ਕੀਤਾ ਤਾਂ ਤਾਂ ਸਾਰਾ ਹਿਸਾਬ ਕਿਤਾਬ ਸਹੀ ਆਇਆ। ਇਸੇ ਹੀ ਤਰ੍ਹਾਂ ਪਾਤਸ਼ਾਹ ਜਦੋਂ ਵੀ ਸੌਦਾ ਤੋਲਦੇ ਤਾਂ ਤੇਰਾਂ ਤੇਰਾਂ ਧਾਰਨਾਂ ਦੇ ਉੱਤੇ ਆ ਕੇ ਰੁਕ ਜਾਂਦੇ। ਕਹਿੰਦੇ ਇੱਕ ਦਿਨ ਨਵਾਬ ਨੇ ਪਾਤਸ਼ਾਹ ਜੀ ਨੂੰ ਕੋਠੜੀ ਦੇ ਵਿੱਚ ਬੰਦ ਕਰ ਦਿੱਤਾ ਤੇ ਫਿਰ ਹਿਸਾਬ ਕਿਤਾਬ ਲਗਾਇਆ ਕਿ ਹੋ ਸਕਦਾ ਹੈ ਜਦ ਇਹਨਾਂ ਦੇ ਸਾਹਮਣੇ ਹਿਸਾਬ ਕਿਤਾਬ ਕੀਤਾ ਜਾਂਦਾ ਹੈ ਤਾਂ ਕੋਈ ਗੜਬੜ ਕਰ ਦਿੰਦੇ ਹੋਣ। ਤਾਂ ਕਹਿੰਦੇ ਪਹਿਲਾਂ ਪਾਤਸ਼ਾਹ ਜੀ ਨੂੰ ਕੋਠੜੀ ਦੇ ਵਿੱਚ ਬੰਦ ਕਰ ਦਿੱਤਾ ਗਿਆ, ਫਿਰ ਹਿਸਾਬ ਕਿਤਾਬ ਲਗਾਇਆ ਤਾਂ ਸਾਰੇ ਦੇਖ ਕੇ ਹੈਰਾਨ ਹੋ ਗਏ ਕਿ ਸਾਰਾ ਹਿਸਾਬ ਕਿਤਾਬ ਸਹੀ ਨਿਕਲਿਆ। ਇੱਥੇ ਇਤਿਹਾਸਕਾਰਾਂ ਨੇ ਲਿਖਿਆ ਹੈ ਕਿ ਇੱਕ ਸੌ ਪੈਂਤੀ ਰੁਪਏ ਨਵਾਬ ਵੱਲ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਿਕਲ ਆਏ। ਗੁਰੂ ਨਾਨਕ ਪਾਤਸ਼ਾਹ ਜੀ ਨੇ ਕਦੇ ਵੀ ਮੋਦੀਖਾਨੇ ਦੇ ਵਿੱਚੋਂ ਤਨਖਾਹ ਨਹੀਂ ਸੀ ਲਈ। ਉਹਨਾਂ ਨੂੰ ਜਿੰਨੀ ਕੁ ਜ਼ਰੂਰਤ ਹੁੰਦੀ ਉਹ ਰਾਸ਼ਨ ਘਰ ਵਿੱਚ ਲੈ ਜਾਂਦੇ, ਪਰ ਤਨਖਾਹ ਨਹੀਂ ਸੀ ਲੈਂਦੇ। ਤਾਂ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਗੁਜ਼ਾਰਾ ਲੋੜਵੰਦਾਂ ਦੀ ਜੋ ਵੀ ਮਦਦ ਕਰਦੇ ਸਨ, ਉਹ ਸਾਰਾ ਹਿਸਾਬ ਕਿਤਾਬ ਮਿਲਾ ਕੇ ਫਿਰ ਨਵਾਬ ਵੱਲ ਪੈਸੇ ਨਿਕਲ ਆਏ, ਕਿਉਂਕਿ ਪਾਤਸ਼ਾਹ ਜੋ ਵੀ ਲੋਕਾਂ ਦੀ ਮਦਦ ਕਰਦੇ ਸਨ ਉਹ ਆਪਣੀ ਤਨਖਾਹ ਦੀ ਸੀਮਾ ਨੂੰ ਹੱਦ ਵਿੱਚ ਰੱਖਦਿਆਂ ਹੋਇਆਂ ਕਰਦੇ ਸੀ। ਸਾਧ ਸੰਗਤ ਜੀ, ਇਹ ਸਾਖੀ ਸੁਣਾਉਣ ਦਾ ਮਕਸਦ ਇਹ ਸੀ ਕਿ ਆਪਾਂ ਹਰ ਵੇਲੇ ਕਹਿੰਦੇ ਹਾਂ ਕਿ ਸਾਡੇ ਘਰ ਦੇ ਵਿੱਚ ਬਰਕਤ ਨਹੀਂ ਪੈਂਦੀ, ਪਰ ਕਦੇ ਸੋਚਿਆ ਹੈ ਕਿ ਸਾਡੇ ਘਰ ਦੀ ਬਰਕਤ ਗਈ ਕਿੱਥੇ ਹੈ? ਸਾਡੇ ਘਰ ਦੀ ਬਰਕਤ ਸਾਡੀ ਸਾਡੀ ਮੈਂ ਨੇ ਖਾ ਲਈ ਹੈ। ਭਾਵ ਕਿ ਜਿੰਨਾ ਵੀ ਆਪਾਂ ਕਿਸੇ ਵੀ ਚੀਜ਼ ਨੂੰ ਮੇਰੀ ਮੇਰੀ ਕਰਦੇ ਰਹਿੰਦੇ ਹਾਂ, ਇਹ ਦੁਨਿਆਵੀ ਵਸਤੂਆਂ ਜਿੰਨਾ ਆਪਾਂ ਮਗਰ ਮਗਰ ਭੱਜਦੇ ਹਾਂ, ਉਨੀਆਂ ਹੀ ਚੀਜ਼ਾਂ ਸਾਡੇ ਕੋਲੋਂ ਦੂਰ ਹੋ ਜਾਂਦੀਆਂ ਨੇ। ਪਰ ਜਿਸ ਦਿਨ ਵੀ ਆਪਾਂ ਨਿਰੰਕਾਰ ਦੇ ਹੁਕਮ ਦੇ ਵਿੱਚ ਆ ਗਏ, ਇਸ ਗੱਲ ਨੂੰ ਮੰਨ ਲਿਆ ਕਿ ਮਾਲਕਾ ਜੋ ਵੀ ਹੋ ਰਿਹਾ ਹੈ ਉਹ ਵੀ ਤੇਰਾ ਹੈ, ਜੋ ਵੀ ਤੁਸੀਂ ਦਿੱਤਾ ਹੈ ਉਹ ਸਭ ਤੇਰਾ ਹੈ, ਜੋ ਵੀ ਦੇਣਾ ਹੈ ਉਹ ਵੀ ਤੇਰਾ ਹੀ ਹੈ, ਤੁਹਾਡੀ ਇੱਛਾ ਹੈ ਤੁਸੀਂ ਦਿਓ ਜਾਂ ਨਾ ਦਿਓ। ਜਿਸ ਦਿਨ ਵੀ ਆਪਾਂ ਨਿਰੰਕਾਰ ਦੀ ਰਜ਼ਾ ਨੂੰ ਸਮਝ ਲਿਆ, ਉਸ ਮਾਲਕ ਦੇ ਹੁਕਮ ਦੇ ਵਿੱਚ ਆ ਗਏ, ਉਸ ਦਿਨ ਤੋਂ ਸਾਡੇ ਘਰ ਦੇ ਵਿੱਚ ਬਰਕਤਾਂ ਆਉਣਗੀਆਂ। ਜਿਸ ਦਿਨ ਵੀ ਆਪਾਂ ਤੇਰਾਂ ਦੇ ਭਾਵ ਨੂੰ ਸਮਝ ਲਿਆ, ਉਸੇ ਦਿਨ ਸਾਡੇ ਘਰ ਵਿੱਚ ਖੁਸ਼ੀਆਂ ਬਰਕਤਾਂ ਆਪਣੇ ਆਪ ਆ ਜਾਣਗੀਆਂ। ਪਰ ਅਸੀਂ ਮੈਂ ਨੂੰ ਫੜ ਕੇ ਬੈਠੇ ਹਾਂ, ਹਰ ਚੀਜ਼ ਲਈ ਕਹਿੰਦੇ ਹਾਂ ਆਹ ਚੀਜ਼ ਮੈਂ ਲਿਆਂਦੀ, ਆਹ ਕੰਮ ਮੈਂ ਕੀਤਾ, ਆਹ ਵੀ ਚੀਜ਼ ਮੇਰੇ ਤੋਂ ਹੋਈ, ਉਹ ਵੀ ਚੀਜ਼ ਮੇਰੀ ਹੋ ਜਾਵੇ। ਬਸ ਸਾਨੂੰ ਸਾਡੀ ਮੈਂ ਨੇ ਹੀ ਮਾਰ ਲਿਆ ਹੈ, ਮੈਂ ਹੀ ਪਿੱਛੇ ਰੱਖਦੀ ਹੈ। ਜਿਸ ਦਿਨ ਵੀ ਤੂੰ ਨੂੰ ਤੇਰੇ ਨੂੰ ਪਛਾਣ ਲਿਆ, ਉਸ ਦਿਨ ਬਰਕਤਾਂ ਆਪਣੇ ਆਪ ਪੈਣਗੀਆਂ। ਆਪਾਂ ਇਹ ਨਹੀਂ ਕਹਿੰਦੇ ਕਿ ਪੈਸਾ ਨਹੀਂ ਕਮਾਉਣਾ ਚਾਹੀਦਾ, ਮਿਹਨਤ ਨਹੀਂ ਕਰਨੀ। ਮਿਹਨਤ ਕਰਨੀ ਹੈ ਆਪਣੇ ਘਰ ਦੀਆਂ ਲੋੜਾਂ ਦੀ ਪੂਰਤੀ ਦੇ ਲਈ। ਪੈਸਾ ਕਮਾਉਣਾ ਬਹੁਤ ਜ਼ਰੂਰੀ ਹੈ, ਪਰ ਉਸ ਪੈਸੇ ਨੂੰ ਕਮਾਉਣ ਦੇ ਲਈ ਮਾੜੇ ਕੰਮ ਕਰਨੇ ਜਾਂ ਫਿਰ ਆਪਣੇ ਲਾਲਚ ਨੂੰ ਅੱਗੇ ਤੋਂ ਅੱਗੇ ਵਧਾਉਣਾ, ਇਹ ਗਲਤ ਹੈ।
ਹਰ ਵੇਲੇ ਮਾਲਕ ਦੇ ਡਰ ਅਤੇ ਸ਼ੁਕਰਾਨੇ ਦੇ ਵਿੱਚ ਰਹਿ ਕੇ ਹੀ ਕੋਈ ਵੀ ਕੰਮ ਕਰਨਾ ਹੈ। ਜਦੋਂ ਵੀ ਆਪਾਂ ਡਰ ਵਿੱਚ ਰਹਿ ਕੇ ਕੰਮ ਕਰਦੇ ਹਾਂ, ਸਾਡੇ ਕੋਲੋਂ ਕੁਝ ਵੀ ਗਲਤ ਨਹੀਂ ਹੁੰਦਾ। ਪਰ ਜਦੋਂ ਆਪਾਂ ਮਾਲਕ ਦਾ ਡਰ ਆਪਣੇ ਮਨ ਵਿੱਚੋਂ ਕੱਢ ਦਿੰਦੇ ਹਾਂ, ਤਾਂ ਫਿਰ ਸਾਡੇ ਹੱਥੋਂ, ਸਾਡੇ ਕੋਲੋਂ ਬੁਰਾ ਹੁੰਦਿਆਂ ਦੇਰ ਨਹੀਂ ਲੱਗਦੀ। ਤਾਂ ਜੋ ਵੀ ਕੰਮ ਕਰਨਾ ਹੈ, ਬਸ ਮਾਲਕ ਦੇ ਭਾਣੇ ਵਿੱਚ, ਮਾਲਕ ਦੇ ਡਰ ਵਿੱਚ ਕਰਨਾ ਹੈ ਅਤੇ ਹਰੇਕ ਕੰਮ ਦੇ ਲਈ ਮਾਲਕ ਅੱਗੇ ਸ਼ੁਕਰਾਨਾ ਕਰਨਾ ਹੈ। ਵਾਹਿਗੁਰੂ ਅਕਾਲ ਪੁਰਖ ਜੀ, ਤੁਹਾਡਾ ਸ਼ੁਕਰ ਹੈ। ਜਿੰਨੀ ਦੇਰ ਅਸੀਂ ਆਪਣੀਆਂ ਚੁਸਤ ਚਲਾਕੀਆਂ ਕਰਦੇ ਰਹਾਂਗੇ, ਓਨੀ ਦੇਰ ਤੱਕ ਦੁਖੀ ਅਤੇ ਮੁਸੀਬਤਾਂ ਦੇ ਵਿੱਚ ਰਹਾਂਗੇ। ਪਰ ਜਿਸ ਦਿਨ ਸਭ ਕੁਛ ਮਾਲਕ ਤੇ ਛੱਡ ਦਿੱਤਾ, ਜੋ ਦਿੱਤਾ ਹੈ ਉਹ ਵੀ ਤੇਰਾ ਹੈ, ਜੋ ਦੇਣਾ ਹੈ ਉਹ ਵੀ ਤੇਰੀ ਇੱਛਾ ਹੈ। ਜਿਸ ਦਿਨ ਇਸ ਗੱਲ ਨੂੰ ਅਸੀਂ ਸਮਝ ਲਿਆ, ਇਹ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ, ਤਾਂ ਉਸ ਦਿਨ ਸਾਡੇ ਦੁੱਖ ਆਪਣੇ ਆਪ ਸੰਗਤ ਜੀ ਕੱਟੇ ਜਾਣਗੇ। ਇਸ ਕਰਕੇ ਇਸ ਗੱਲ ਨੂੰ ਜਿੰਨੀ ਛੇਤੀ ਸਮਝਾਂਗੇ, ਓਨੀ ਛੇਤੀ ਆਪਾਂ ਸੁਖੀ ਹੋ ਜਾਵਾਂਗੇ। ਤਾਂ ਬਸ ਪਰਮਾਤਮਾ ਦੀਆਂ ਖੁਸ਼ੀਆਂ, ਬਰਕਤਾਂ ਹਾਸਲ ਕਰਨ ਦੇ ਲਈ ਇੱਕੋ ਇੱਕ ਜੁਗਤੀ ਹੈ ਕਿ ਦਿਨ ਦੇ ਵਿੱਚ ਦਸ ਮਿੰਟ ਬੈਠ ਕੇ ਉਸ ਮਾਲਕ ਦਾ, ਉਸ ਵਾਹਿਗੁਰੂ ਦਾ, ਅਕਾਲ ਪੁਰਖ ਦਾ ਸ਼ੁਕਰਾਨਾ ਜ਼ਰੂਰ ਕਰੋ। ਜਦੋਂ ਵੀ ਟਾਈਮ ਲੱਗੇ, ਚਾਹੇ ਤੁਸੀਂ ਸ਼ੁਕਰਾਨਾ ਕਿਸੇ ਗੁਰਬਾਣੀ ਸ਼ਬਦ ਰਾਹੀਂ ਕਰ ਲਓ, ਚਾਹੇ ਸ਼ੁਕਰਾਨਾ ਗਾ ਕੇ ਕਰ ਲਓ, ਚਾਹੇ ਸ਼ੁਕਰਾਨਾ ਗੱਲਾਂ ਰਾਹੀਂ ਕਰ ਲਓ, ਪਰ ਦਸ ਮਿੰਟ ਸ਼ੁਕਰਾਨਾ ਕਰਕੇ ਫਿਰ ਦੇਖਣਾ ਤੁਹਾਡੇ ਦਿਨ ਬਦਲਦਿਆਂ ਦੇਰ ਨਹੀਂ ਲੱਗੇਗੀ, ਜ਼ਿੰਦਗੀ ਬਦਲਦਿਆਂ ਦੇਰ ਨਹੀਂ ਲੱਗੇਗੀ। ਸਾਧ ਸੰਗਤ ਜੀ, ਇਸ ਗੱਲ ਨੂੰ ਅਜ਼ਮਾ ਕੇ ਦੇਖ ਲੈਣਾ, ਕਿਉਂਕਿ ਸ਼ੁਕਰਾਨੇ ਦੇ ਵਿੱਚ ਬਹੁਤ ਤਾਕਤ ਹੈ। ਜਿਉਂ-ਜਿਉਂ ਅਸੀਂ ਉਸ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ, ਤਿਉਂ-ਤਿਉਂ ਹੀ ਸਾਡੇ ਮਨ ਨੂੰ ਸੰਤੋਖ, ਸੰਤੁਸ਼ਟੀ ਮਿਲਦੀ ਹੈ। ਤਾਂ ਫਿਰ ਆਓ ਅੱਜ ਤੋਂ ਹੀ ਰੋਜ਼ਾਨਾ ਸ਼ੁਕਰਾਨਾ ਜ਼ਰੂਰ ਕਰਨਾ ਹੈ। ਜੇ ਕੋਈ ਵੀ ਗੁਰਬਾਣੀ ਦਾ ਸ਼ਬਦ ਨਹੀਂ ਆਉਂਦਾ ਤਾਂ ਫਿਰ ਸਿਰਫ ਸ਼ੁਕਰ ਦਾਤਿਆ ਸ਼ੁਕਰ ਦਾਤਿਆ ਵੀ ਕਹਿ ਦਿਆਂਗੇ ਤਾਂ ਤਾਂ ਵੀ ਮਾਲਕ ਨੂੰ ਪ੍ਰਵਾਨ ਹੈ। ਖਾਣਾ ਖਾਂਦੇ ਹੋਏ ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ। ਕੱਪੜੇ ਪਹਿਨਦੇ ਸਮੇਂ, ਘਰ ਤੋਂ ਬਾਹਰ ਜਾਂਦੇ ਸਮੇਂ, ਆਉਂਦੇ ਸਮੇਂ ਹਰੇਕ ਕੰਮ ਦੇ ਲਈ ਸ਼ੁਕਰਾਨਾ ਕਰਨਾ ਹੈ। ਜਿਉਂ-ਜਿਉਂ ਸ਼ੁਕਰਾਨਾ ਕਰਦੇ ਹਾਂ, ਤਿਉਂ-ਤਿਉਂ ਮਾਲਕ ਦੇ ਚਰਨਾਂ ਦੇ ਨੇੜੇ ਹੁੰਦੇ ਜਾਵਾਂਗੇ। ਤਾਂ ਸੰਗਤ ਜੀ, ਦਸ ਮਿੰਟ ਸ਼ੁਕਰਾਨੇ ਦੇ ਜ਼ਰੂਰ ਕੱਢੋ। ਹੋ ਸਕੇ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਸ਼ੁਕਰਾਨਾ ਕਰਕੇ ਸਾਰੇ ਦਿਨ ਵਿੱਚ ਜੋ ਵੀ ਬੀਤੀਆਂ ਗੱਲਾਂ, ਜੋ ਮਾਲਕ ਨੇ ਦਾਤਾਂ ਦਿੱਤੀਆਂ, ਉਹਨਾਂ ਦਾ ਸ਼ੁਕਰਾਨਾ ਕਰਨਾ ਅਤੇ ਹਰ ਹਾਲ ਦੇ ਵਿੱਚ ਗੁਰਬਾਣੀ ਦੇ ਨਾਲ ਜੁੜੇ ਰਹੋ।
ਅਤੇ ਗੁਰੂ ਦੇ ਦੱਸੇ ਉਪਦੇਸ਼ ਦੇ ਅਨੁਸਾਰ ਆਪਣਾ ਜੀਵਨ ਸਫਲ ਕਰੋ। ਆਪਣੇ ਗੁਰੂਆਂ ਦੀ ਬਾਣੀ, ਆਪਣੇ ਗੁਰੂਆਂ ਦੇ ਉਪਦੇਸ਼ ਨੂੰ, ਆਪਣੇ ਗੁਰੂਆਂ ਦੀ ਮੱਤ ਨੂੰ ਸਾਰੀ ਦੁਨੀਆ ਦੇ ਵਿੱਚ ਫੈਲਾਉਣ ਦੇ ਲਈ ਤੁਸੀਂ ਵੀ ਹਿੱਸੇਦਾਰ ਬਣੋ। ਜਿੰਨਾ ਵੀ ਹੋ ਸਕੇ ਗੁਰਬਾਣੀ ਪੜ੍ਹੋ ਅਤੇ ਹੋਰਾਂ ਨੂੰ ਵੀ ਗੁਰਬਾਣੀ ਦੇ ਨਾਲ ਜੋੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।